ਮਰਦਾਨਾ ਰਬਾਬ ਲਈ ਮਰਾਸੀਆਂ ਦੇ ਘਰ ਟੋਲਣ ਲੱਗਾ। ਜਿੱਥੇ ਜਾਏ ਤਿੱਥੇ ਮਰਾਸੀ ਇਹੋ ਅੱਗੋਂ ਆਖਣ, ਆਇਆ ਈ ਕੁਰਾਹੀਆਂ ਦਾ ਡੂਮ। ਮਰਦਾਨੇ ਨੂੰ ਕੋਈ ਆਦਰ ਦੇਵੇ ਨਾਹੀਂ। ਕਿਤਨੇ ਦਿਨ ਮਰਦਾਨਾ ਫਿਰ ਥੱਕਾ। ਫੇਰ ਮਰਦਾਨਾ ਗੁਰੂ ਨਾਨਕ ਪਾਸ ਆਇਆ। ਗੁਰੂ ਨਾਨਕ ਮਰਦਾਨੇ ਨੂੰ ਪੁੱਛਿਆ, ਕਿਉਂ ਭਾਈ? ਮਰਦਾਨੇ ਕਿਹਾ, ਜੀ ਤੈਨੂੰ ਸਭ ਕੁਝ ਮਾਲੂਮ ਹੈ। ਫਿਰ ਗੁਰੂ ਨਾਨਕ ਆਖਿਆ, ਮਰਦਾਨਿਆ, ਨਿਸੰਗ ਆਖ। ਤਾਂ ਮਰਦਾਨੇ ਆਖਿਆ, ਜੀ ਨਿਸੰਗ ਆਖਣ ਦੀ ਗੱਲ ਨਹੀਂ। ਗੁਰੂ ਨਾਨਕ ਰੰਗ ਵਿੱਚ ਕਿਹਾ, ਅਬੋ ਮਰਦਾਨਾ, ਨਿਸੰਗ ਆਖ। ਤਾਂ ਮਰਦਾਨਾ ਕੰਬਿਆ, ਕੰਬ ਕਰ ਆਖਿਓਸ, ਜੀ ਸੰਸਾਰ ਆਖਦਾ ਹੈ, ਆਇਆ ਈ ਕੁਰਾਹੀਆਂ ਦਾ ਡੂਮ। ਉਹ ਗੱਲਾਂ ਹੁੰਦੀਆਂ ਨਹੀਂ ਤੇ ਡੂਮ ਕੋਈ ਆਦਰ ਦੰਦਾ ਨਹੀਂ। ਤੁਸਾਂ ਕਿਹਾ, ਜੇ ਕੋਈ ਰਸਿਆ ਹੋਇਆ ਹੈ, ਲੈ ਆਓ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਿਆ, ਇਹ ਸੰਸਾਰ ਐਵੇਂ ਝੱਖ ਮਾਰਦਾ ਆਇਆ ਹੈ। ਸੰਸਾਰ ਪੱਸ ਖਾਏ ਆਪੇ ਤੈਂ ਵੱਲ ਆਵੇਗਾ। ਤਾਂ ਰਬਾਬ ਕੋਈ ਟੋਲ ਲੈ ਆਓ। ਤਾਂ ਮਰਦਾਨੇ ਕਿਹਾ, ਜੀ ਕੋਈ ਮਰਾਸੀ ਮੈਨੂੰ ਆਦਰ ਦੰਦਾ ਨਹੀਂ। ਗੁਰੂ ਨਾਨਕ ਆਖਿਆ, ਮਰਦਾਨਿਆ, ਮੇਰਾ ਆਖਿਆ ਮੰਨ। ਤਾਂ ਮਰਦਾਨੇ ਆਖਿਆ, ਕੁਛ ਆਖੋ। ਤਾਂ ਗੁਰੂ ਨਾਨਕ ਆਖਿਆ, ਮਰਦਾਨਿਆ, ਜੰਗਲ ਦੇ ਅੰਦਰ ਗਰਾਉਂ ਜੱਟ ਦਾ ਹੈ। ਦੋਹਾਂ ਨਦੀਆਂ ਦੇ ਵਿੱਚ ਗਰਾਉਂ ਦਾ ਨਾਂ ਅਕਬਪੁਰ ਹੈ। ਉਸ ਵਿੱਚ ਇੱਕ ਰਬਾਬੀ ਰਹਿੰਦਾ ਹੈ। ਨਾਂ ਉਸ ਦਾ ਫਰਿੰਦਾ ਹਿੰਦੂ ਸੱਦਦੇ ਹਨ ਅਤੇ ਨਾਲੇ ਫੇਰੂ ਸੱਦੀਦਾ ਹੈ। ਉਸ ਪਾਸੋਂ ਜਾਏ ਮੰਗ, ਜੇ ਨਾ ਦਵੇ ਅਸਾਡਾ ਨਾਮ ਲਈਂ। ਤਾਂ ਮਰਦਾਨੇ ਕਿਹਾ, ਭਲਾ ਜੀ ਕੁਛ ਮੁੱਲ ਵੀ ਪੱਲੇ ਹੋਵੇ। ਤਾਂ ਗੁਰੂ ਨਾਨਕ ਜੀ ਕਿਹਾ, ਜਾਏ ਮਰਦਾਨਾ, ਜੋ ਕੁਛ ਮੁੱਲ ਲੋੜੀਦਾ ਹੈ ਸੋ ਬੇਬੇ ਨਾਨਕੀ ਜੀ ਪਾਸ ਲੈ ਜਾਏ। ਮਰਦਾਨਾ ਬੇਬੇ ਨਾਨਕੀ ਪਾਸ ਆਇਆ ਤਾਂ ਮਰਦਾਨੇ ਕਿਹਾ, ਬੇਬੇ ਜੀ, ਜਿਤਨਾ ਸ਼ਹਿਰ ਸੀ ਮੈਂ ਸਭੇ ਟੋਲ ਥੱਕਾ, ਮੈਨੂੰ ਹੱਥ ਨਾ ਆਇਆ। ਹੁਣ ਦੂਰ ਭੇਜਦਾ ਹੈ, ਮੁੱਲ ਵਾਸਤੇ ਤੇਰੇ ਪਾਸ ਆਇਆ ਹਾਂ। ਨਾਨਕੀ ਕਿਹਾ, ਭਲਾ ਜੋ ਕੁਝ ਆਖੇ ਦੇਵਾਂ। ਮਰਦਾਨੇ ਕਿਹਾ, ਬੇਬੇ ਜੀ, 7 ਰੁਪਏ ਦੇਵੋ। ਨਾਨਕੀ 7 ਰੁਪਏ ਮਰਦਾਨੇ ਦੇ ਹੱਥ ਦਿੱਤੇ। ਤਾਂ ਮਰਦਾਨਾ ਗੁਰੂ ਜੀ ਪਾਸ ਆਇਆ। ਤਾਂ ਗੁਰੂ ਨਾਨਕ ਕਿਹਾ, ਭਾਈ ਮੁੱਲ ਆਂਦਾ ਹੈ ਤਾਂ ਜਾ। ਤ੍ਰਿਉਂ ਦਿਨਾਂ ਵਿੱਚ ਮਰਦਾਨਾ ਉੱਥੇ ਗਿਆ, ਜਾ ਕੇ ਲਗਾ ਟੋਲਣ ਜੋ ਭਾਈ ਇੱਥੇ ਫਰਿੰਦਾ ਤੇ ਫੇਰੂ ਰਬਾਬੀ ਕਿੱਥੇ ਰਹਿੰਦਾ ਹੈ। ਅੱਗੋਂ ਕੋਈ ਦੱਸੇ ਨਾਹੀਂ। 2 ਦਿਨ ਮਰਦਾਨਾ ਢੂੰਡਦਾ ਰਿਹਾ ਤਾਂ ਮਰਦਾਨਾ ਅੱਕ ਗਿਆ। ਤਾਂ ਮਰਦਾਨੇ ਕਿਹਾ, ਭਾਈ ਇੱਥੇ ਤਾਂ ਕੋਈ ਨਾਹੀਂ, ਫਿਰ ਚੱਲੀਏ।